ਅਤੇ ਸਵਾਗਤ ਕਰਦਾ ਜੀ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਇਸ ਚੈਨਲ ਦੇ ਉੱਤੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਜਿਹੜੇ ਵਿਦਿਆਰਥੀ ਇਸ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰ ਲੈਣ, ਤਾਂ ਜੋ ਤੁਹਾਨੂੰ ਜਿਹੜੀ ਆਉਣ ਵਾਲੀ ਲੇਟੈਸਟ ਵੀਡੀਓ ਆ ਉਹ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਇਸ ਚੈਨਲ ਉੱਤੇ P S TET, C TET and master cadre the preparation ਕਰਵਾਈ ਜਾਂਦੀ ਹੈ। ਸੋ ਘਰ ਬੈਠੇ ਹੀ ਵਧੀਆ ਤਰੀਕੇ ਦੇ ਨਾਲ ਪ੍ਰੀਪਰੇਸ਼ਨ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਾਸਟਰ ਕੇਡਰ ਨਾਲ ਸੰਬੰਧਿਤ history, geography, political science, economics, English ਦੀਆਂ ਵੀਡੀਓ ਇਸ ਚੈਨਲ ਤੇ ਅਪਲੋਡ ਕੀਤੀਆਂ ਜਾਂਦੀਆਂ ਨੇ, ਉਹ ਤੁਸੀਂ ਪਲੇਲਿਸਟ ਦੇ ਵਿੱਚੋਂ ਜਾ ਕੇ ਦੇਖ ਸਕਦੇ ਹੈਗੇ ਹੋ। ਔਰ ਲਾਈਵ ਕਲਾਸ ਦੀ ਜੋ ਟਾਈਮਿੰਗ ਹੈ, ਚਾਰ ਵਜੇ ਪੰਜਾਬੀ ਦੀ ਕਲਾਸ ਅਤੇ ਸਾਢੇ ਪੰਜ ਵਜੇ ਐਸ ਐਸ ਟੀ ਦੀ ਕਲਾਸ ਹੁੰਦੀ ਹੈ। ਦੋ ਦਿਨ ਹਿਸਟਰੀ ਦੀ ਕਲਾਸ ਹੁੰਦੀ ਹੈ ਅਤੇ ਦੋ ਦਿਨ ਪੋਲੀਟੀਕਲ ਸਾਇੰਸ ਦੀ ਕਲਾਸ ਹੁੰਦੀ ਹੈ। ਤਾਂ ਤੁਸੀਂ ਆਪਣੇ ਵਿਸ਼ੇ ਦੇ ਅਕੋਰਡਿੰਗ ਲਾਈਵ ਕਲਾਸ ਦੇ ਵਿੱਚ ਵੀ ਆ ਸਕਦੇ ਹੋ। ਬਾਕੀ ਦੀਆਂ ਸਾਰੀਆਂ ਕਲਾਸਾਂ ਤੁਹਾਨੂੰ ਫਿਲਹਾਲ ਆਫਲਾਈਨ ਮਿਲਣਗੀਆਂ। ਓਕੇ ਜੀ, ਓਕੇ। ਸੋ ਗੁਰਸ਼ਰਨ ਜੀ, ਸਤਿ ਸ਼੍ਰੀ ਅਕਾਲ ਜੀ। ਰਮਨਦੀਪ ਜੀ, ਗੁੱਡ ਆਫਟਰਨੂਨ ਜੀ। ਐਂਡ ਮਨੀਸ਼ਾ ਜੀ, ਗੁੱਡ ਆਫਟਰਨੂਨ ਜੀ। ਸੁਮਨ ਜੀ, ਸੁਮਨ ਜੀ ਐਂਡ ਜਸਵੀਰ ਜੀ, ਗੁੱਡ ਆਫਟਰਨੂਨ ਜੀ। ਹੈਲੋ ਜੀ ਸਾਰਿਆਂ ਨੂੰ। ਸੋ ਕੱਲ੍ਹ ਲਈ ਮਾਫੀ ਚਾਹੁੰਦਾ ਹਾਂ। Thank you ਜੀ ਮਨੀਸ਼ਾ ਜੀ। ਰੀਨੂ ਜੀ, ਗੁੱਡ ਆਫਟਰਨੂਨ ਜੀ। ਸੋ ਕੱਲ੍ਹ ਲਈ ਮਾਫੀ ਚਾਹੁੰਦਾ, ਨੈਟਵਰਕ ਦੀ ਪ੍ਰੋਬਲਮ ਕਰਕੇ ਕਲਾਸ ਜਿਹੜੀ ਉਹ ਨਹੀਂ ਲੱਗ ਪਾਈ ਸੀ, ਕਿਉਂਕਿ ਜੀਓ 'ਤੇ ਚੱਲਦਾ ਸੀ, ਜੀਓ ਕੱਲ੍ਹ ਜਿਹੜੇ ਉਹ ਬੰਦ ਹੋ ਗਏ ਨੇ। ਸੋ ਇਸ ਲਈ ਲਾਈਵ ਕਲਾਸ ਨਹੀਂ ਕੰਡਕਟ ਹੋ ਪਈ, ਸੋ ਇਸ ਲਈ ਕਲਾਸ ਜਿਹੜੀ ਉਹ ਨਹੀਂ ਲੱਗ ਪਾਈ ਸੀਗੀ। ਸੋ ਅੱਜ ਹੋਰ ਮੈਨੇਜਮੈਂਟ ਕੀਤਾ ਜਿਹਦੇ ਨਾਲ ਸ਼ਾਇਦ ਸਕਸੈਸਫੁਲ ਰਹੇ। ਓਕੇ, ਵੀਨਾ ਜੀ, ਹੈਲੋ ਜੀ। ਕਮਲ ਜੀ, ਸਤਿ ਸ਼੍ਰੀ ਅਕਾਲ ਜੀ। ਕਰਮਜੀਤ ਜੀ, ਨਰਿੰਦਰ ਜੀ, ਗੁੱਡ ਆਫਟਰਨੂਨ ਜੀ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਆਲ ਦੀ ਬੈਸਟ ਕੱਲ੍ਹ ਦੇ ਐਗਜ਼ਾਮ ਦੇ ਲਈ, ਔਰ ਅੱਛਾ ਅੱਛਾ ਜਿਹੜਾ ਐਗਜ਼ਾਮ ਤੁਸੀਂ ਕਰਕੇ ਆਉਣਾ ਹੈ ਬਿਨਾਂ ਟੈਨਸ਼ਨ ਦੇ, ਬਿਨਾਂ ਕਿਸੇ ਵੀ ਪ੍ਰੈਸ਼ਰ ਦੇ। ਸੋ ਆਸ ਕਰਦਾ ਕਿ ਸਭ ਦੇ ਅੱਛੇ ਮਾਰਕ ਆ ਜਾਣਗੇ, ਹੈ ਨਾ। ਸੋ ਆਉਣਾ ਤਾਂ ਉਹਨਾਂ ਨੇ ਹੈ ਨਾ, ਸੋ ਜਿਨ੍ਹਾਂ ਦੇ ਲਈ ਕਹਿ ਸਕਦੇ ਹਾਂ ਪੰਜ ਜਿਹੜੀਆਂ ਸ਼ੀਟਾਂ ਉਹਨਾਂ ਦੀਆਂ ਹੈਗੀਆਂ ਨੇਗੀਆਂ, ਬਟ ਆਪਣੇ ਵੱਲੋਂ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਪੂਰੀ ਦਿਲੋਂ ਜਿਹੜੀ ਤੁਸੀਂ ਕਰਨੀ ਹੈ ਨਾ, ਜਿੰਨੀ ਵੀ ਤੁਸੀਂ ਜਿਹੜੀ ਮਿਹਨਤ ਕੀਤੀ ਹੈ ਜੀ। ਨਿਸ਼ਾ ਜੀ, ਸਤਿ ਸ਼੍ਰੀ ਅਕਾਲ ਜੀ। ਗਗਨ ਜੀ, ਗੁੱਡ ਆਫਟਰਨੂਨ ਜੀ। ਓਕੇ, ਸੋ ਹਾਂਜੀ, ਕਰਦੇ ਹਾਂ ਸ਼ੁਰੂ, ਕੋਈ ਗੱਲ ਨਹੀਂ। ਓਕੇ, ਸੋ ਅੱਜ ਦੇ ਸੈਸ਼ਨ ਦੇ ਵਿੱਚ ਡੇਢ ਸੌ ਕੁਐਸਚਨ ਹੈਗਾ ਗਾ ਜੀ। ਕਿਰਨ ਜੀ, ਗੁੱਡ ਆਫਟਰਨੂਨ ਜੀ। ਓਕੇ, ਹਰਜੀਵਨ ਜੀ, ਚਲੋ ਵਧੀਆ ਗੱਲ ਹੈ ਜੀ। ਸੋ ਪ੍ਰੈਕਟਿਸ ਸੈਟ ਨੰਬਰ ਗਿਆਰਾਂ ਹੈ ਜੀ, ਡੇਢ ਸੌ ਕੁਐਸਚਨ ਦਾ ਇਸ ਦੇ ਵਿੱਚ ਰਹੂਗਾ, ਠੀਕ ਹੈ ਜੀ। ਜੀ ਰਬਾਬ ਜੀ, ਸਤਿ ਸ਼੍ਰੀ ਅਕਾਲ ਜੀ। ਐਂਡ ਰਮਨ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ, ਨਵਦੀਪ ਜੀ, ਸੋ ਆ ਜਾਂਦੇ ਹੋ ਫਿਰ ਜਲਦੀ ਜਲਦੀ ਆਪਾਂ ਜਿਹੜਾ ਸ਼ੁਰੂ ਕਰ ਲਵਾਂਗੇ, ਕਿਉਂਕਿ ਅੱਜ ਨਾਮ ਤਾਂ ਆਪਾਂ ਕਿਸੇ ਦੇ ਲੈਣੇ ਨਹੀਂ ਹੈਗੇ, ਫਿਲਹਾਲ ਸਿਰਫ ਆਨਸਰ ਹੀ ਰਹਿਣਗੇ, ਠੀਕ ਹੈ। ਔਰ ਆਲ ਦੀ ਬੈਸਟ ਸਾਰਿਆਂ ਨੂੰ ਮੇਰੇ ਵੱਲੋਂ ਕਿ ਸਾਰਿਆਂ ਦਾ ਜਿਹੜਾ ਐਗਜ਼ਾਮ ਆ ਉਹ ਬਹੁਤ ਅੱਛਾ ਹੋਵੇ। ਸੋ ਠੀਕ ਹੈ, ਅੱਛੇ ਅੱਛੇ ਜਿਹੜੇ ਮਾਰਕਸ ਹੋਣ, ਗੁੱਡ ਵਿਸ਼ੇਸ਼ ਮੇਰੀਆਂ ਜਿਹੜੀਆਂ ਤੁਹਾਡੇ ਨਾਲ ਰਹਿਣਗੀਆਂ ਹਨਾ, ਔਰ ਤੁਹਾਡੀਆਂ ਵਿਸ਼ੇਸ਼ ਮੇਰੇ ਨਾਲ ਰਹਿਣਗੀਆਂ। ਓਕੇ, ਲੱਕੀ ਜੀ ਐਂਡ ਅਮਰਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਇਸ ਸੈਸ਼ਨ ਦੇ ਵਿੱਚ ਗ੍ਰਾਮਰ ਵਾਲਾ ਜਿਹੜਾ ਪਾਰਟ ਉਹ ਨਹੀਂ ਐਡ ਕੀਤਾ ਮੈਂ। ਸੋ ਨੈਕਸਟ ਪਾਰਟ ਜਿਹੜਾ ਸਾਢੇ ਪੰਜ ਵਜੇ ਹੋਊਗਾ, ਉਹਦੇ ਵਿੱਚ ਗ੍ਰਾਮਰ ਵਾਲਾ ਪਾਰਟ ਐਡ ਕਰਾਂਗਾ, ਠੀਕ ਹੈ ਜੀ। ਜੀ ਬਿਲਕੁਲ ਜੀ, ਸ਼ੁਰੂ ਕਰਦੇ ਹਾਂ। ਓਕੇ, ਸੋ ਜੀ, ਸੋ ਅੱਜ ਦਾ ਫਸਟ ਕੁਐਸਚਨ ਹੈ ਜੀ, ਅਰਬੀ ਭਾਸ਼ਾ ਵਿੱਚ ਅਰਬੀ ਵਿੱਚ ਭਾਸ਼ਾ ਨੂੰ ਆਖਿਆ ਜਾਂਦਾ ਹੈ। ਸੋ ਆਪਸ਼ਨ ਇੱਕ ਹੈ ਜੀ ਜ਼ੁਬਾਨ, ਆਪਸ਼ਨ ਦੋ ਹੈ ਲਸਾਨ, ਆਪਸ਼ਨ ਤਿੰਨ ਹੈ ਲਫ਼ਜ਼ ਅਤੇ ਆਪਸ਼ਨ ਚਾਰ ਹੈ ਜੀ ਲਿੰਗੁਆ। ਜੀ ਨਹੀਂ, ਮੇਰਾ ਐਸ ਐਸ ਟੀ ਦਾ ਪੇਪਰ ਹੈ ਜੀ, ਪੰਜਾਬੀ ਨਹੀਂ ਰੱਖੀ ਸੀਗੀ ਮੈਂ ਜੀ। ਰਾਈਟ ਆਨਸਰ ਦਾ ਬੀ ਆਪਸ਼ਨ। ਸੋ ਅਰਬੀ ਭਾਸ਼ਾ, ਅਰਬੀ ਵਿੱਚ ਭਾਸ਼ਾ ਨੂੰ ਜਿਹੜਾ ਹੈਗਾ ਲਸਾਨ ਕਿਹਾ ਜਾਂਦਾ ਹੈ, ਠੀਕ ਹੈ ਜੀ। ਜੀ thank you ਜੀ। ਨੈਕਸਟ ਹੈ ਜੀ ਦੋ ਨੰਬਰ, ਭਾਸ਼ਾ ਚਿੰਨ੍ਹਾਂ ਦਾ ਪ੍ਰਬੰਧ ਹੈ, ਇਹ ਵਿਚਾਰ ਕਿਸ ਦਾ ਹੈ? ਸੋ ਆਪਸ਼ਨ ਇੱਕ ਹੈ ਜੀ ਪਾਣਿਨੀ ਦਾ, ਆਪਸ਼ਨ ਦੋ ਹੈ ਰੋਲਾ ਬਾਰਥ ਦਾ, ਆਪਸ਼ਨ ਤਿੰਨ ਹੈ ਬਾਰਬਰ ਦਾ ਅਤੇ ਆਪਸ਼ਨ ਚਾਰ ਹੈ ਸੌਂਸਰ ਦਾ। ਮੇਰੀ ਆਵਾਜ਼ ਸਭ ਤੇ ਕਲੀਅਰ ਆ ਰਹੀ ਹੈ ਬਿਨਾਂ ਕਿਸੇ ਪ੍ਰੋਬਲਮ ਦੇ? ਜੀ ਕੱਲ੍ਹ ਐਸ ਐਸ ਟੀ ਦੀ ਹੋਵੇਗੀ, ਸੋ ਅੱਜ ਲਾਸਟ ਖਤਮ ਹੋ ਜਾਵੇਗਾ ਪੰਜਾਬੀ ਦਾ ਸਿਲੇਬਸ। ਓਕੇ ਜੀ, ਡੀ ਆਨਸਰ ਰਾਈਟ ਹੈ ਜੀ। ਸੋ ਸੌਂਸਰ ਦੇ ਹੈ ਜੀ ਭਾਸ਼ਾ ਜਿਹੜਾ ਉਹ ਚਿੰਨ੍ਹਾਂ ਦਾ ਇੱਕ ਪ੍ਰਬੰਧ ਹੈ, ਤਾਂ ਡੀ ਆਨਸਰ ਰਾਈਟ ਰਹੂਗਾ। ਨੈਕਸਟ ਹੈ ਜੀ ਤਿੰਨ ਨੰਬਰ, ਮੁਦਰਾਵਾਂ ਨਾਲ ਗੱਲਾਂ ਕਰਨ ਦੀ ਕਰਨ ਦੀ ਸੌਰੀ ਕਰਨ ਦੀ ਭਾਸ਼ਾ ਨੂੰ ਆਖਦੇ ਹਨ। ਸੋ ਆਪਸ਼ਨ ਇੱਕ ਹੈ ਜੀ ਰਸ ਭਾਸ਼ਾ, ਆਪਸ਼ਨ ਦੋ ਹੈ ਰੂਪ ਭਾਸ਼ਾ, ਆਪਸ਼ਨ ਤਿੰਨ ਹੈ ਸਪਰਸ਼ ਭਾਸ਼ਾ ਅਤੇ ਆਪਸ਼ਨ ਚਾਰ ਹੈ ਗੰਧ ਭਾਸ਼ਾ। ਜੀ ਕੱਲ੍ਹ ਦੀ ਕਲਾਸ ਹੋਵੇਗੀ ਜੀ ਐਸ ਐਸ ਟੀ ਦੀ, ਉਹਦਾ ਟਾਈਮ ਜਿਹੜਾ ਹੈ ਤੁਹਾਨੂੰ ਗਰੁੱਪ ਦੇ ਵਿੱਚ ਮਿਲ ਜਾਵੇਗਾ। ਫਿਲਹਾਲ ਅੱਜ ਪੰਜਾਬੀ ਦੇ ਉੱਪਰ ਹੀ ਫੋਕਸ ਹੈ। ਸੋ ਇੱਕ ਸਾਢੇ ਪੰਜ ਵਜੇ ਕਲਾਸ ਰਹੇਗੀ, ਇਹ ਵੀ ਨੋਟ ਕਰ ਲੈਣਾ, ਜਿਹਦੇ ਵਿੱਚ ਗ੍ਰਾਮਰ ਵਾਲਾ ਔਰ ਸਾਹਿਤ ਨਾਲ ਰਿਲੇਟਡ ਕੋਈ ਜਿਹੜੇ ਹੋਰ ਇੰਪੋਰਟੈਂਟ ਕੁਐਸਚਨ ਨੇ ਉਹਦੇ ਵਿੱਚ ਵੀ ਡੇਢ ਸੌ ਕੁਐਸਚਨ ਹੀ ਐਡ ਕਰੂੰਗਾ, ਠੀਕ ਹੈ। ਓਕੇ, ਰਾਈਟ ਆਨਸਰ ਇਸ ਦਾ ਬੀ ਆਪਸ਼ਨ। ਸੋ ਮੁਦਰਾਵਾਂ ਨਾਲ ਗੱਲਾਂ ਕਰਨ ਦੀ ਭਾਸ਼ਾ ਨੂੰ ਰੂਪ ਭਾਸ਼ਾ ਆਖਦੇ ਹੈਗੇ ਨੇ, ਬੀ ਆਨਸਰ ਰਾਈਟ ਰਹੂ ਇੱਥੇ। ਨੈਕਸਟ ਹੈ ਜੀ ਚਾਰ ਨੰਬਰ, ਭਾਸ਼ਾ ਸਮੇਂ ਅਤੇ ਸਥਾਨ ਤੇ। ਆਪਸ਼ਨ ਇੱਕ ਹੈ ਜੀ ਤੋਂ ਬਚ ਨਹੀਂ ਸਕਦੀ, ਆਪਸ਼ਨ ਦੋ ਹੈ ਤੋਂ ਨਜ਼ਦੀਕ ਹੈ, ਆਪਸ਼ਨ ਤਿੰਨ ਹੈ ਪਾਰਗਾਮੀ ਹੈ ਅਤੇ ਆਪਸ਼ਨ ਚਾਰ ਹੈ ਕੋਈ ਨਹੀਂ। ਭਾਸ਼ਾ ਸਮੇਂ ਅਤੇ ਸਥਾਨ ਦੇ ਅਨੁਸਾਰ ਕੀ ਹੈ ਕਿ ਉਹ ਸਮੇਂ ਅਤੇ ਸਥਾਨ ਤੋਂ ਬਚ ਨਹੀਂ ਸਕਦੀ ਜਾਂ ਨਜ਼ਦੀਕ ਹੈ ਜਾਂ ਫਿਰ ਪਾਰਗਾਮੀ ਹੈ ਜਾਂ ਕੋਈ ਨਹੀਂ ਹੈ। ਰਾਈਟ ਆਨਸਰ ਇਸ ਦਾ ਬੀ ਆਪਸ਼ਨ ਤੋਂ ਨਜ਼ਦੀਕ ਹੈ। ਭਾਸ਼ਾ ਸਮੇਂ ਅਤੇ ਸਥਾਨ ਦੇ ਨਾਲ ਕਹਿ ਸਕਦੇ ਹਾਂ ਨਾ ਮਿਲਦੀ ਜੁਲਦੀ ਹੈ, ਤਾਂ ਇੱਥੇ ਰਾਈਟ ਆਨਸਰ ਜਿਹੜਾ ਉਹ ਬੀ ਰਹੂਗਾ। ਨੈਕਸਟ ਹੈ ਜੀ ਪੰਜ ਨੰਬਰ, ਲੋਕ ਕਥਾ ਦਾ ਘਟਨਾਕ੍ਰਮ ਹੈ। ਸੋ ਆਪਸ਼ਨ ਇੱਕ ਹੈ ਜੀ ਇੱਕ ਸਰਲ ਲੜੀ ਤੋਂ ਰੇਖਾਕ੍ਰਿਤ ਦਿਸ਼ਾ ਵੱਲ ਵਧਦਾ ਹੈ, ਆਪਸ਼ਨ ਦੋ ਹੈ ਇੱਕ ਜਟਲ ਲੜੀ ਤੋਂ ਵਿਰੋਧੀ ਦਿਸ਼ਾ ਵੱਲ ਵਧਦਾ ਹੈ, ਆਪਸ਼ਨ ਤਿੰਨ ਹੈ ਇੱਕ ਜਟਲ ਲੜੀ ਤੋਂ ਰੇਖਾਤਮਕ ਦਿਸ਼ਾ ਦੇ ਵੱਲ ਵਧਦਾ ਹੈ ਅਤੇ ਆਪਸ਼ਨ ਚਾਰ ਹੈ ਕੋਈ ਨਹੀਂ। <laughs> ਜੀ ਬਿਲਕੁਲ ਜੀ ਰਮਨਜੀਤ ਜੀ, ਸੋ ਨੈਟ ਨੇ ਕੱਲ੍ਹ ਬਹੁਤ ਪਰੇਸ਼ਾਨ ਕੀਤਾ ਹੈ ਨਾ। ਹੂੰ ਓਕੇ ਸੋ ਏ ਔਰ ਬੀ ਆਨਸਰ ਆ ਰਿਹਾ ਹੈ। ਰਾਈਟ ਇਸ ਦਾ ਆਨਸਰ ਏ ਆਪਸ਼ਨ। ਸੋ ਲੋਕ ਕਥਾ ਕਥਾ ਦਾ ਜਿਹੜਾ ਘਟਨਾਕ੍ਰਮ ਹੈ, ਸੋ ਇੱਕ ਇੱਕ ਸਰਲ ਲੜੀ ਤੋਂ ਰੇਖਾਕ੍ਰਿਤ ਦਿਸ਼ਾ ਦੇ ਵੱਲ ਵਧਦਾ ਹੈ। ਇਹ ਆਨਸਰ ਇਹਦਾ ਰਾਈਟ ਰਹੂਗਾ। ਨੈਕਸਟ ਹੈ ਜੀ ਛੇ ਨੰਬਰ, ਮ੍ਰਿਗ ਹਰ ਜੰਗਲੀ ਪਸ਼ੂ ਨੂੰ ਕਹਿੰਦੇ ਸੀ, ਪਰ ਹੁਣ ਮਿਰਗ ਕੇਵਲ ਹਿਰਨ ਨੂੰ ਕਹਿੰਦੇ ਹਨ। ਅਰਥ ਵਿਗਿਆਨ ਅਨੁਸਾਰ ਇਹ ਕੀ ਹੈ? ਆਪਸ਼ਨ ਇੱਕ ਹੈ ਜੀ ਅਰਥ ਵਿਸਤਾਰ ਹੈ, ਆਪਸ਼ਨ ਦੋ ਹੈ ਅਰਥ ਪਰਿਵਰਤਨ ਹੈ, ਆਪਸ਼ਨ ਤਿੰਨ ਹੈ ਅਰਥ ਸੰਕੋਚ ਹੈ ਅਤੇ ਆਪਸ਼ਨ ਚਾਰ ਹੈ ਕੋਈ ਵੀ ਠੀਕ ਨਹੀਂ। ਮਿਰਗ ਹਰ ਜੰਗਲੀ ਪਸ਼ੂ ਨੂੰ ਕਹਿੰਦੇ ਸੀ, ਪਰ ਹੁਣ ਮਿਰਗ ਕੇਵਲ ਹਿਰਨ ਨੂੰ ਕਹਿੰਦੇ ਹਨ। ਅਰਥ ਵਿਗਿਆਨ ਦੇ ਅਨੁਸਾਰ ਇਹ ਕੀ ਹੈ ਜੀ? ਰਾਈਟ ਆਨਸਰ ਦਾ ਸੀ ਆਪਸ਼ਨ ਹੈ। ਸੋ ਹਰ ਅਰਥ ਸੰਕੋਚ ਹੈ ਜੀ, ਠੀਕ ਹੈ, ਕਿ ਹੁਣ ਹੋਰ ਚੀਜ਼ਾਂ ਦੇ ਲਈ ਵੀ ਕਹਿ ਸਕਦੇ ਹਾਂ ਨਾ ਇਸਤੇਮਾਲ ਕਰਿਆ ਜਾਂਦਾ ਸੀ ਜਿਹੜੀ ਚੀਜ਼ ਨੂੰ, ਉਹਨੂੰ ਇੱਕ ਦੇ ਲਈ ਹੀ ਜਿਹੜਾ ਸੀਮਿਤ ਕਰ ਦਿੱਤਾ, ਸੰਕੋਚ ਜਿਹੜਾ ਕਹਿ ਸਕਦੇ ਹਾਂ ਕਰ ਲਿੱਤਾ ਹੈ। ਸੋ ਇਸ ਕਰਕੇ ਜਿਹੜਾ ਰਾਈਟ ਆਨਸਰ ਇਸ ਦਾ ਸੀ ਰਹੂਗਾ। ਨੈਕਸਟ ਹੈ, ਓਕੇ, ਆਪਸ਼ਨ ਤਿੰਨ ਹੈ ਅਰਥ ਆਦੇਸ਼। ਓਕੇ, ਰਾਈਟ ਆਨਸਰ ਏ ਜੀ ਦਾ, ਠੀਕ ਹੈ। ਸੋ ਜੀ ਜੀ ਓਕੇ, ਅੱਠ ਨੰਬਰ ਹੈ ਜੀ, ਸ਼੍ਰੀ ਗੁਰੂ ਗੋਬਿੰਦ ਜੀ ਨੇ ਚੰਡੀ ਦੀ ਵਾਰ ਵਿੱਚ ਕਿਹੜਾ ਛੰਦ ਵਰਤਿਆ ਹੈ? ਸੋ ਆਪਸ਼ਨ ਇੱਕ ਹੈ ਜੀ ਨਿਸ਼ਾਨੀ, ਆਪਸ਼ਨ ਦੋ ਹੈ ਡਿਓਢ, ਆਪਸ਼ਨ ਤਿੰਨ ਹੈ ਸਿਰਖੰਡੀ ਅਤੇ ਆਪਸ਼ਨ ਚਾਰ ਹੈ ਤਵਈਆ। ਕਿਹੜਾ ਰਾਈਟ ਆਨਸਰ ਹੋਊਗਾ ਇੱਥੇ ਜੀ? ਸੋ ਏ ਔਰ C and B right ਇਸ ਦਾ ਆਨਸਰ ਜੀ। ਸੀ ਆਨਸਰ ਆ ਰਿਹਾ ਹੈ ਜੀ।